ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਰੁੜਕਾ ਕਲਾਂ ਵਿਖੇ ਸੰਪਰਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ IPS Sanjeev Kumar, DIG Punjab police ਦਾ YFC Rurka Kalan ਵਿਖੇ ਪਹੁੰਚਣ ਤੇ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਬੋਲਦਿਆਂ ਸੰਜੀਵ ਕੁਮਾਰ ਡੀਆਈਜੀ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਨਸ਼ਿਆਂ ਖਿਲਾਫ 3700 FIR ਦਰਜ ਕਰਕੇ 6000 ਨਸ਼ਿਆਂ ਦੇ ਵਪਾਰੀਆਂ ਨੂੰ ਜੇਲ੍ਹ ਅੰਦਰ ਬੰਦ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿਹਤਮੰਦ ਪੰਜਾਬ ਤਹਿਤ ਚਲਾਈ ਗਈ ਐਪ ਤੇ 5000 ਤੋਂ ਵੱਧ ਸ਼ਿਕਾਇਤਾਂ ਮਿਲੀਆਂ ਹਨ ਅਤੇ ਲਗਭਗ 150 FIR ਦਰਜ ਕੀਤੀਆਂ ਗਈਆਂ ਹਨ। ਉਨ੍ਹਾਂ ਕਿਹਾ ਕਿ ਇਸ ਐਪ ਨਾਲ ਪੰਜਾਬ ਦੇ ਲੋਕਾਂ ਦਾ ਵੱਡਾ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਇਸ ਐਪ ਤੇ ਕੀਤੀ ਗਈ ਸ਼ਿਕਾਇਤ ਕਰਨ ਵਾਲੇ ਦਾ ਨਾਂ ਬਿਲਕੁਲ ਨਸ਼ਰ ਨਹੀਂ ਕੀਤਾ ਜਾਂਦਾ। ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਨਸ਼ੇ ਤੇ ਤਦ ਹੀ ਕਾਬੂ ਪਾਇਆ ਜਾ ਸਕਦਾ ਹੈ, ਜੇਕਰ ਪੰਜਾਬ ਦੇ ਲੋਕ ਪੰਜਾਬ ਪੁਲਿਸ ਨੂੰ ਆਪਣਾ ਬਣਦਾ ਸਹਿਯੋਗ ਦੇਣ। ਇਸ ਮੌਕੇ SPD Sarabjit Singh Rai, DSP Phillaur Sarwan Singh ਬੱਲ, SHO Goraya Sikandar Singh ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਇਸ ਮੌਕੇ YFC ਦੇ MD Gurmangal ਦਾਸ ਸੋਨੀ ਨੇ ਆਏ ਹੋਏ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦਾ ਲੱਕ ਤੋੜਨ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ। ਇਹ ਮੁਹਿੰਮ 1 ਮਾਰਚ ਤੋਂ ਲਗਾਤਾਰ ਚੱਲ ਰਹੀ ਹੈ। ਇਸੇ ਕੜੀ ਦੇ ਵਿੱਚ ਅਸੀਂ ਐਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਉੱਤੇ ਜ਼ੋਰ ਪਾ ਰਹੇ ਹਾਂ। ਐਨਫੋਰਸਮੈਂਟ ਦੇ ਤਹਿਤ ਇਸ ਵੇਲੇ ਅਸੀਂ ਕੋਈ 3700 FIR ਦਰਜ ਕੀਤੀਆਂ ਨੇ, ਜਿਹਦੇ ਵਿੱਚ ਤਕਰੀਬਨ 6000 ਜਿਹੜੇ ਨਸ਼ੇ ਦੇ ਵਪਾਰੀ ਨੇ, ਉਹਨਾਂ ਨੂੰ ਫੜਿਆ, ਉਹਨਾਂ ਦੇ ਵਿਰੁੱਧ ਐਕਸ਼ਨ ਲੈ ਰਹੇ NDPS act ਦੇ ਤਹਿਤ। ਡੀ ਐਡਿਕਸ਼ਨ ਦੇ ਵਿੱਚ ਅਸੀਂ ਹੈਲਪ ਕਰ ਰਹੇ ਹਾਂ ਜਿਹੜੇ ਨਸ਼ੇ ਦੇ ਮਰੀਜ਼ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਤੱਕ ਲੈ ਕੇ ਜਾਇਆ ਜਾਏ, ਉਹਨਾਂ ਦਾ ਇਲਾਜ ਕਰਵਾਇਆ ਜਾਏ ਅਤੇ ਪ੍ਰੀਵੈਂਸ਼ਨ ਸਟ੍ਰੈਟਜੀ ਦੇ ਤਹਿਤ ਅਸੀਂ ਲੋਕਾਂ ਦੇ ਨਾਲ ਜਿਹੜਾ ਸੰਪਰਕ ਵਧਾ ਰਹੇ ਹਾਂ। ਸੰਪਰਕ ਪ੍ਰੋਗਰਾਮ ਅਲੱਗ-ਅਲੱਗ ਜਗ੍ਹਾ, ਅਲੱਗ-ਅਲੱਗ ਜ਼ਿਲ੍ਹੇ ਦੇ ਵਿੱਚ ਉਲੀਕੇ ਜਾਂਦੇ ਨੇ। ਉਸੇ ਕੜੀ ਦੇ ਵਿੱਚ ਅਸੀਂ ਸੰਪਰਕ ਪ੍ਰੋਗਰਾਮ ਰੱਖਿਆ ਸੀਗਾ ਰੁੜਕਾ ਕਲਾਂ ਪਿੰਡ ਦੇ ਵਿੱਚ। ਇਹ ਇੱਕ ਬਹੁਤ ਹੀ ਗਾਂਹ ਵਧੂ ਪਿੰਡ ਹੈ, ਜਿੱਥੇ ਸਪੋਰਟਸ ਐਕਟੀਵਿਟੀਜ਼ ਔਰ ਬੱਚਿਆਂ ਨੂੰ ਪੋਜ਼ਿਟਿਵ ਐਕਟੀਵਿਟੀਜ਼ ਵੱਲ ਜੋੜਿਆ ਜਾ ਰਿਹਾ। ਇੱਥੇ ਕਾਫੀ ਪੰਚ ਸਰਪੰਚ, ਬੜੀ ਅੱਛੀ ਗੈਦਰਿੰਗ ਸੀ, ਬੜੇ ਅੱਛੇ ਵਿਚਾਰ ਵਟਾਂਦਰੇ ਕੀਤੇ ਗਏ, ਇਹਦੇ ਨਸ਼ਿਆਂ ਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ ਤੇ ਪੰਜਾਬ ਸਰਕਾਰ ਵੱਲੋਂ ਕੀ ਮੁਹਿੰਮ ਚਲਾਈ ਜਾ ਰਹੀ ਹੈ।
ਸਰ, ਜਿਹੜਾ ਇੱਕ ਸਰਕਾਰ ਵੱਲੋਂ ਨੰਬਰ ਜਾਰੀ ਕੀਤਾ ਹੋਇਆ ਜੀ, ਜਿਹਦੇ ਵਿੱਚ ਪਹਿਲਾਂ ਇੱਕ ਲੋਕਾਂ ਦੇ ਵਿੱਚ ਡਰ ਬਣਿਆ ਰਹਿੰਦਾ ਸੀਗਾ ਕਿ ਸ਼ਾਇਦ ਸਾਡੀ ਆਇਡੈਂਟੀਟੀ ਸ਼ੋਅ ਨਾ ਹੋ ਜਾਵੇ ਜੀ, ਉਹਦੇ ਲਈ ਕੋਈ ਅਪੀਲ, ਕੋਈ ਮੈਸੇਜ ਦੇਣਾ ਚਾਹੋਗੇ ਜੀ ਪਬਲਿਕ ਨੂੰ?
ਪੰਜਾਬ ਸਰਕਾਰ ਨੇ ਸੇਫ ਪੰਜਾਬ ਤਹਿਤ ਇੱਕ ਹੈਲਪਲਾਈਨ ਜਾਰੀ ਕੀਤੀ ਹੈ, ਜਿਹਦਾ ਨੰਬਰ ਹੈ 9779100200। ਦੁਬਾਰਾ ਦੱਸਦਾ, 9779100200। ਇਹ ਜਿਹੜੀ ਹੈਲਪਲਾਈਨ ਹੈ, ਉਹਦੇ ਉੱਤੇ ਕੋਈ ਵੀ ਹੈਲੋ ਭੇਜ ਕੇ ਅੱਗੇ ਡਰੋਪ ਡਾਊਨ ਖੁੱਲ੍ਹਦਾ ਹੈ, ਉਹਦੇ ਉੱਤੇ ਆਪਣੀ ਕੰਪਲੇਂਟ ਜਾਂ ਅਗਰ ਉਹਨੂੰ ਡੀ ਐਡਿਕਸ਼ਨ ਫੈਸਿਲਿਟੀ ਦੀ ਰਿਕੁਆਇਰਮੈਂਟ ਹੈ ਉਹਦੇ ਬਾਰੇ, ਜਾਂ ਉਹ ਆਪਣੇ ਏਰੀਏ ਦੇ ਵਿੱਚ ਡਰੱਗ ਅਵੇਅਰਨੈਸ ਪ੍ਰਤੀ ਕੋਈ ਕੰਪੇਨ ਲਗਵਾਉਣਾ ਚਾਹੁੰਦਾ ਹੈ ਜਾਂ ਕੋਈ ਕੈਂਪ ਲਗਵਾਉਣਾ ਚਾਹੁੰਦਾ, ਉਹਦੇ ਬਾਰੇ ਇਨਫੋਰਮੇਸ਼ਨ ਜਾਂ ਜਾਣਕਾਰੀ ਦੇ ਸਕਦਾ ਹੈ। ਇਹਦੇ ਵਿੱਚ ਸਰਕਾਰ ਵੱਲੋਂ ਇਹ ਕਮਿਟਮੈਂਟ ਹੈ ਕਿ ਇਹਦੇ ਪੱਖੀ ਜਿਹੜੀ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹ ਸੈਂਡਰ ਦੀ ਆਇਡੈਂਟੀਟੀ ਨੂੰ ਸੀਕਰੇਟ ਰੱਖਿਆ ਜਾਂਦਾ ਹੈ। ਈਵਨ ਜਿਹੜੇ ਕੰਟਰੋਲ ਦੇ ਉੱਤੇ ਇਹ ਕੰਪਲੇਂਟ ਵੀ ਜਾਂਦੀ ਹੈ, ਉਸ ਕੰਟਰੋਲ ਰੂਮ ਨੂੰ ਵੀ ਨਹੀਂ ਪਤਾ ਕਿ ਇਹ ਜਿਹੜੀ ਕੰਪਲੇਂਟ ਹੈ ਕਿਹੜੇ ਨੰਬਰ ਵੱਲੋਂ ਜਨਰੇਟ ਹੋਈ। ਇਹਦੇ ਉੱਤੇ ਜਿਹੜੀ SOP ਬਣੀ ਹੋਈ ਹੈ, ਉਹ ਸਾਰਿਆਂ ਨੂੰ ਸਰਕੂਲੇਟ ਕੀਤੀ ਹੈ। SOP ਦੇ ਤਹਿਤ ਇਹ ਕੰਪਲੇਂਟ ਮੈਕਸਿਮਮ 15 ਦਿਨ ਤੱਕ ਖੁੱਲ੍ਹੀ ਰਹਿ ਸਕਦੀ ਹੈ। 15ਵੇਂ ਦਿਨ ਤੱਕ ਇਸ ਕੰਪਲੇਂਟ ਨੂੰ ਬੰਦ ਹੀ ਕਰਨਾ ਹੋਏਗਾ। ਇਹਦੇ ਉੱਤੇ ਬਣਦੀ ਕਾਰਵਾਈ ਕਰਕੇ ਫਿਰ CP ਸਾਹਿਬ ਜਾਂ SSP ਸਾਹਿਬ ਵੱਲੋਂ ਜਿਹੜੀ ਕਾਰਵਾਈ ਹੁੰਦੀ ਹੈ, ਉਹਨੂੰ ਇਵੈਲੂਏਟ ਕਰਕੇ ਵਾਪਸ ਕੰਟਰੋਲ ਤੇ ਭੇਜੀ ਜਾਂਦੀ ਹੈ ਇਨਫੋਰਮੇਸ਼ਨ। ਉਹ ਫਿਰ ਜਦੋਂ ਅਸੀਂ ਕੰਪਲੇਂਟ ਕਲੋਜ਼ ਕਰਦੇ ਹਾਂ, ਜਿਹੜੇ ਬੰਦੇ ਵੱਲੋਂ ਕੰਪਲੇਂਟ ਜਨਰੇਟ ਹੁੰਦੀ ਹੈ, ਉਹਨੂੰ ਇੱਕ ਉਹਦੇ ਉੱਤੇ ਐਕਸ਼ਨ ਟੇਕਨ ਬਾਰੇ ਇੱਕ SMS ਚਲਾ ਜਾਂਦਾ ਹੈ। ਉਹਨੂੰ ਸੰਤੁਸ਼ਟੀ ਹੋ ਜਾਂਦੀ ਹੈ ਕਿ ਮੈਂ ਜੋ ਇਨਫੋਰਮੇਸ਼ਨ ਦਿੱਤੀ ਸੀ, ਉਹਦੇ ਉੱਤੇ ਸਰਕਾਰ ਵੱਲੋਂ ਬਣਦੀ ਕਾਰਵਾਈ ਕੀਤੀ ਗਈ।
ਸਰ, ਹੁਣ ਤੱਕ ਕਿੰਨੇ ਕੰਪਲੇਂਟਾਂ ਰਜਿਸਟਰ ਹੋ ਚੁੱਕੀਆਂ ਜੀ?
ਹੁਣ ਤੱਕ 5000 ਤੋਂ ਜ਼ਿਆਦਾ ਕੰਪਲੇਂਟ ਇਸ ਹੈਲਪਲਾਈਨ ਤੇ ਆ ਚੁੱਕੀਆਂ ਨੇ। ਲੋਕਾਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ ਹੈ। ਲੋਕਾਂ ਨੇ ਸਰਕਾਰ ਦੇ ਜਿਹੜੀ ਐਫਰਟ ਹੈ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਵੀ ਇਹ ਜਿਹੜੇ ਨਸ਼ਿਆਂ ਦੀ ਪ੍ਰੋਬਲਮ ਹੈ ਤੋਂ ਬਹੁਤ ਜ਼ਿਆਦਾ ਤੰਗ ਨੇ। ਉਹਨਾਂ 5000 ਜ਼ਿਆਦਾ ਕੰਪਲੇਂਟਾਂ ਦੇ ਉੱਤੋਂ ਤਕਰੀਬਨ 150 FIR ਦਰਜ ਹੋ ਚੁੱਕੇ ਨੇ ਔਰ ਉਹ ਬੰਦੇ ਫੜੇ ਜਾ ਚੁੱਕੇ ਨੇ ਜਿਹੜੇ ਨਸ਼ੇ ਦੇ ਸਮਗਲਰ ਸੀਗੇ ਜਾਂ ਜਿਨ੍ਹਾਂ ਦੇ ਬਾਰੇ ਨਸ਼ੇ ਵੇਚਣ ਬਾਰੇ ਕੋਈ ਖਬਰ ਉਸ ਹੈਲਪਲਾਈਨ ਤੇ ਲੋਡ ਕੀਤੀ ਗਈ।
ਸਰ, ਪਬਲਿਕ ਦਾ ਸਹਿਯੋਗ ਕਿਹੋ ਜਿਹਾ ਮਿਲ ਰਿਹਾ ਜੀ?
ਪਬਲਿਕ ਦਾ ਸਹਿਯੋਗ ਬਹੁਤ ਅੱਛਾ ਹੈ। ਤੁਸੀਂ ਦੇਖਿਆ ਹੋਣਾ ਹੈ, ਆਹ ਸੰਪਰਕ ਕਾਰਜਕ੍ਰਮ ਅਸੀਂ ਹੁਣੇ ਕੀਤਾ ਹੈ। ਇਹ ਦੂਜਾ ਕਾਰਜਕ੍ਰਮ ਅਸੀਂ ਜਲੰਧਰ ਜ਼ਿਲ੍ਹੇ ਦੇ ਵਿੱਚ ਕਰਕੇ ਹਟੇ ਹਾਂ ਔਰ ਲੋਕ, ਪੰਚ, ਸਰਪੰਚ, NGOs, ਆ ਯੂਥ ਫੁੱਟਬਾਲ ਕਲੱਬ, ਤੁਸੀਂ ਦੇਖਿਆ ਕਿੱਦਾਂ ਇਹਨਾਂ ਨੇ ਸਾਡਾ ਸਾਥ ਦਿੱਤਾ ਹੈ ਇਸ ਪ੍ਰੋਗਰਾਮ ਨੂੰ ਕੰਡਕਟ ਕਰਨ ਵਾਸਤੇ। ਉਹਨਾਂ ਦੇ ਬੱਚਿਆਂ ਨੇ ਕਿੱਡਾ ਵਧੀਆ ਇੱਕ ਨੁੱਕੜ ਨਾਟਕ ਪੇਸ਼ ਕੀਤਾ। ਪਬਲਿਕ ਬਹੁਤ ਜ਼ਿਆਦਾ ਜੁੜਨ ਦੀ ਕੋਸ਼ਿਸ਼ ਕਰ ਰਹੀ ਹੈ ਇਸ ਮੁਹਿੰਮ ਦੇ ਨਾਲ।
ਸਰ, ਕੋਈ ਮੈਸੇਜ?
ਮੈਂ ਮੈਸੇਜ ਇਹੋ ਹੀ ਦੇਣਾ ਚਾਹੂੰਗਾ ਕਿ ਜਿਹੜੇ ਡਰੱਗਸ ਨੇ, ਇਹਨਾਂ ਤੋਂ ਬਚਿਆ ਜਾਵੇ। ਆਪਣੇ ਬੱਚਿਆਂ ਦੇ ਨੂੰ ਵੀ ਥੋੜ੍ਹਾ ਜਿਹਾ ਤੁਸੀਂ ਗਾਈਡ ਕਰੋ, ਉਹਨਾਂ ਨੂੰ ਅਵੇਅਰ ਕਰੋ ਕਿ ਨਸ਼ੇ ਮਾੜੀ ਚੀਜ਼ ਨੇ। ਜੇ ਕਿਤੇ ਕੋਈ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ ਤੁਹਾਨੂੰ ਨਜ਼ਰ ਆਉਂਦਾ ਜਾਂ ਇਨਫੋਰਮੇਸ਼ਨ ਦੀ ਹੈ, ਉਹਨੂੰ ਇਨਫੋਰਮੇਸ਼ਨ ਚੀਜ਼ ਨੇ। ਜੇ ਕਿਤੇ ਕੋਈ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ ਤੁਹਾਨੂੰ ਨਜ਼ਰ ਆਉਂਦਾ ਜਾਂ ਇਨਫੋਰਮੇਸ਼ਨ ਦੀ ਹੈ, ਉਹਨੂੰ ਇਨਫੋਰਮੇਸ਼ਨ ਨੂੰ ਸੇਵ ਪੰਜਾਬ।